ਸਤਿ ਸ਼੍ਰੀ ਅਕਾਲ ਜੀ, SadeAala radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ludhiana ਪੱਛਮੀ ਦੀ, ਤੇ ਅੱਜ ਚੋਣ ਪ੍ਰਚਾਰ ਬੰਦ ਹੋ ਜਾਊਗਾ ਜੀ ਫਿਰ ਉੱਥੇ?
ਹਾਂ ਬਿਲਕੁਲ ਜੀ, ਅੱਜ ਸ਼ਾਮੀ ਛੇ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ, ਯਾਨੀ ਕਿ ਅੱਜ ਸਤਾਰਾਂ ਤਰੀਕ ਆ, ਅੱਜ ਸ਼ਾਮੀ ਲਗਭਗ ਛੇ ਵਜੇ ਚੋਣ ਪ੍ਰਚਾਰ ਬੰਦ ਹੋ ਜਾਊਗਾ। ਛੇ ਵਜੇ ਤੱਕ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਦੇ ਕੋਲੇ ਵਸੀਲੇ ਆ, ਜਿਨ੍ਹਾਂ ਦੀ ਇੱਛਾ ਵੀ ਭਾਈ ਅਸੀਂ ਹੋਰ ਕੁੱਦੀਏ ਮੈਦਾਨ ਦੇ ਵਿੱਚ, ਉਹਨਾਂ ਨੇ ਭਾਈ ਅੱਜ ਪੂਰੇ ਦਾ ਪੂਰਾ ਦਿਨ ਰੋਡ ਸ਼ੋਅ ਕਰਨ ਦੇ ਉੱਤੇ ਰੈਲੀਆਂ ਦੇ ਲੇਖੇ ਦੇ ਵਿੱਚ ਲਾ ਦੇਣਾ। ਦਿਨ ਰਾਤ ਉਹਨਾਂ ਨੇ ਪਿਛਲੇ ਦੋ ਮਹੀਨਿਆਂ ਤੋਂ ਇੱਕ ਕੀਤੀ ਆ ਤੇ ਹੁਣ ਭਾਈ ਅੱਜ ਉਹਨਾਂ ਦੇ ਪ੍ਰਚਾਰ ਦਾ ਆਖਰੀ ਦਿਨ ਆ। ਸੋ ਅੱਜ ਤੋਂ ਬਾਅਦ ਯਾਨੀ ਕਿ ਕੱਲ੍ਹ ਨੂੰ ਤੇ ਅੱਜ ਦੀ ਰਾਤ ਤੇ ਫਿਰ ਇਹ ਜਿਹੜੇ ਅਠਤਾਲੀ ਘੰਟੇ ਤੇ ਇਹਦੇ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਕਰਨਾ ਹੈਗਾ ਡੋਰ ਟੂ ਡੋਰ ਜਾ ਕੇ। ਨਿਯਮਾਂ ਦੇ ਮੁਤਾਬਕ ਵੋਟਾਂ ਤੋਂ ਅਠਤਾਲੀ ਘੰਟੇ ਪਹਿਲਾਂ ਤੇ ਚੋਣ ਪ੍ਰਚਾਰ ਬੰਦ ਹੋ ਜਾਂਦਾ ਤੇ ਫਿਰ ਉਸ ਤੋਂ ਬਾਅਦ ਡੋਰ ਟੂ ਡੋਰ ਵਾਲਾ ਕੰਮ ਸ਼ੁਰੂ ਹੋ ਜਾਂਦਾ। ਸੋ ਵੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਜੀ ਕਿ ਚੌਦਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ ਤੇ ਤੇਈ ਤਰੀਕ ਨੂੰ ਨਤੀਜੇ ਆਉਣੇ ਆ ਤੇ ਤੇਈ ਤਰੀਕ ਤੱਕ ਚੌਦਾਂ ਦੇ ਚੌਦਾਂ ਜਿਹੜੇ ਉਹ ਐਮ ਐਲ ਏ ਬਣੇ ਹੋਣਗੇ। ਸੋ ਮਤਲਬ ਇਹ ਜੀ ਕਿ ਅੱਜ ਚੋਣ ਪ੍ਰਚਾਰ ਬੰਦ ਹੋ ਜਾਣਾ। ਅੱਜ ਤੋਂ ਬਾਅਦ ਯਾਨੀ ਕਿ ਸ਼ਾਮ ਤੋਂ ਬਾਅਦ ਨਾ ਤਾਂ ਹੋਣਗੀਆਂ ਜੀ ਰੈਲੀਆਂ, ਨਾ ਹੋਣੇ ਰੋਡ ਸ਼ੋਅ, ਨਾ ਵਾਜੇ ਗਾਜੇ ਵੱਜਣੇ ਆ ਤੇ ਬਸ ਉਸ ਤੋਂ ਬਾਅਦ ਤਾਂ ਡੋਰ ਟੂ ਡੋਰ ਜਾ ਕੇ ਤੇ ਅੰਦਰ ਖਾਤੇ ਵਾਲਾ ਪ੍ਰਚਾਰ ਚੱਲਣਾ ਹੈਗਾ ਤੇ ਅੰਦਰ ਖਾਤੇ ਕਈ ਤਰ੍ਹਾਂ ਦੇ ਪ੍ਰਚਾਰ ਹੁੰਦਾ ਤੇ ਵੇਹਨੇ ਭਾਈ ਕੀ ਬਣਦਾ। ਪਰ ਫਿਲਹਾਲ ਗੱਲ ਇਹ ਜੀ ਕਿ ਅੱਜ ਚੋਣ ਪ੍ਰਚਾਰ ਸਮਾਪਤ ਹੋ ਜਾਣਾ।
ਜੀ। ਤੇ ਟਹਿਣਾ ਸਾਹਿਬ, ਉੱਧਰ ਹਰ ਪਾਸੇ ਚਰਚਾ ਛਿੜੀ ਹੋਈ ਹੈ ਜੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜਾਣਾ ਹੈ, ਤੇ ਉੱਧਰ ਭੂੰਦੜ ਸਾਹਿਬ ਵੀ ਕਹਿੰਦੇ ਨੇ ਕਿ Punjab ਦੇ ਮੁੱਦਿਆਂ ਤੇ ਆਧਾਰਿਤ ਭਾਜਪਾ ਨਾਲ ਗੱਠਜੋੜ ਕਰ ਸਕਦੇ ਹਾਂ।
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਆ। ਬਲਵਿੰਦਰ ਸਿੰਘ ਭੂੰਦੜ ਅਕਾਲੀ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਵੇਲੇ ਚਾਹੁੰਦਾ ਜੀ ਕਿ ਅਕਾਲੀ ਦਲ ਅੱਗੇ ਵਧੇ ਤੇ ਲਗਾਤਾਰ ਅੱਗੇ ਵਧੇ। ਤੇ ਦੂਜੀ ਗੱਲ ਇਹ ਮਹੱਤਵਪੂਰਨ ਉਹਨਾਂ ਨੇ ਕਹੀ ਹੈ, ਉਹ ਕਹਿੰਦੇ ਜੀ ਕਿ ਦੇਖੋ ਅਸੀਂ ਮੁੱਦਿਆਂ ਤੇ ਆਧਾਰਿਤ ਚੋਣ ਲੜ ਸਕਦੇ ਹਾਂ, ਬੀਜੇਪੀ ਦੇ ਨਾਲ ਜੇਕਰ ਗੱਠਜੋੜ ਕਰਨਾ ਤਾਂ ਮੁੱਦਿਆਂ ਦੇ ਉੱਤੇ ਆਧਾਰਿਤ ਕਰ ਸਕਦੇ ਹਾਂ। ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਕਾਲੀ ਦਲ ਵੱਡੇ ਭਰਾ ਵਾਲੀ ਭੂਮਿਕਾ ਦੇ ਵਿੱਚ ਰਹਿਣ ਨੂੰ ਤਿਆਰ ਆ। ਹੁਣ ਗੱਲ ਇਹ ਅਸਲ ਦੇ ਵਿੱਚ ਕਿ ਗੱਠਜੋੜ ਦੇ ਲਈ ਤਾਂ ਰਾਹ ਪੱਧਰਾ ਹੋ ਰਿਹਾ, ਗੱਠਜੋੜ ਦੇ ਲਈ ਰਾਹ ਇਵੇਂ ਪੱਧਰਾ ਹੋ ਰਿਹਾ ਜੀ ਕਿ ਗੱਲਾਂ ਚੱਲਦੀਆਂ ਵੀ ਭਾਈ ਇਹ ਤਾਂ ਆਉਂਦੇ ਸਮੇਂ ਦੇ ਵਿੱਚ ਨਾ ਇਕੱਲਾ ਬੀਜੇਪੀ ਦੇ ਲਈ ਕੁਝ ਬਣਨਾ, ਨਾ ਇਕੱਲਾ ਅਕਾਲੀ ਦਲ ਦੇ ਨਾਲ ਕੁਝ ਬਣਨਾ। ਤੇ ਪਿਛਲੇ ਦਿਨੀ ਆਪਾਂ ਜਾਣਦੇ ਵੀ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਭੋਗ ਸੀਗਾ, ਉਸ ਮੌਕੇ ਸੁਨੀਲ ਜਾਖੜ ਨੇ ਇਹ ਗੱਲ ਕਹੀ ਸੀ ਮਾਈਕ ਦੇ ਮੂਹਰੇ ਖੜ੍ਹ ਕੇ ਕਿ ਪੰਥ ਦੇ ਵਡੇਰੇ ਹਿੱਤਾਂ ਦੀ ਖਾਤਰ ਅਕਾਲੀ ਦਲ ਦੀਆਂ ਸਾਰੀਆਂ ਧੜੇਬੰਦੀਆਂ ਨੂੰ ਇੱਕ ਹੋਣਾ ਚਾਹੀਦਾ। ਮਤਲਬ ਉਹ ਅਕਾਲੀ ਦਲ ਦੀ ਇੱਕ ਸੁਰਤਾ ਦੇ ਲਈ ਪਹਿਲੇ ਦਿਨ ਤੋਂ ਹੀ ਜ਼ੋਰ ਦਿੰਦੇ ਆ।
ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਉਹ ਕਹਿੰਦੇ ਜੀ ਕਿ ਦੇਖੋ Punjab ਦੇ ਮੁੱਦਿਆਂ ਦੇ ਉੱਤੇ ਆਧਾਰਿਤ ਅਸੀਂ ਗੱਠਜੋੜ ਕਰ ਸਕਦੇ ਹਾਂ। ਇਹ ਹੁਣ ਕਿਵੇਂ ਗੱਠਜੋੜ ਹੋਊਗਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇਗੇ, ਪਰ ਇੰਨੀ ਗੱਲ ਜ਼ਰੂਰ ਆ ਵੀ ਅੱਜ ਅਕਾਲੀ ਦਲ ਇਸ ਪਰਿਸਥਿਤੀ ਦੇ ਵਿੱਚ ਨਹੀਂ ਹੈ, ਇਸ ਹਾਲਾਤ ਦੇ ਵਿੱਚ ਨਹੀਂ ਹੈ ਵੀ ਭਾਈ ਇਹ ਗੱਲ ਕਹੀ ਜਾਵੇ ਜੀ ਕਿ ਮੈਂ ਆਪਣੀ ਇੱਛਾ ਦੇ ਮੁਤਾਬਕ ਗੱਠਜੋੜ ਕਰਨਾ, ਮੈਂ ਵੱਡਾ ਭਰਾ ਬਣੂ, ਮੈਂ ਐਂ ਕਰੂੰ। ਕਿਉਂਕਿ ਦੇਖੋ Punjabi ਸਮਾਜ ਦੇ ਬਾਰੇ ਜਦੋਂ ਅਸੀਂ ਝਾਤ ਮਾਰਦੇ ਹਾਂ, ਕਈ ਇੱਥੇ ਵੱਡੇ ਭਰਾ ਜਿਹੜੇ ਉਹ ਛੋਟੇ ਭਰਾਵਾਂ ਨੂੰ ਬੱਚਿਆਂ ਵਾਂਗੂ ਵੀ ਰੱਖਦੇ ਆ, ਤੇ ਕਈ ਇੱਥੇ ਛੋਟੇ ਭਰਾ ਦਾ ਜ਼ਮੀਨ ਪਿੱਛੇ ਕਤਲ ਵੀ ਕਰਾਉਂਦੇ ਆ। ਕਈ ਛੋਟੇ ਭਰਾ ਵੱਡੇ ਦੇ ਨਾਲ ਬਹੁਤ ਵਧੀਆ ਰੱਖਦੇ, ਕਈ ਕਤਲ ਵੀ ਕਰਵਾ ਦਿੰਦੇ ਆ। ਸੋ ਇਹ ਆਪਾਂ ਇਸ ਰੂਪ ਦੇ ਵਿੱਚ ਨਹੀਂ, ਕੋਈ ਵੇਲਾ ਸੀਗਾ ਜਦੋਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਬੀਜੇਪੀ ਤੇ ਅਕਾਲੀ ਦਲ ਦਾ ਪਤੀ ਪਤਨੀ ਵਾਲਾ ਰਿਸ਼ਤਾ, ਤੇ ਹੌਲੀ ਹੌਲੀ ਗੱਲ ਹੁਣ ਛੋਟੇ ਭਰਾ ਤੇ ਆ ਗਈ ਹੈ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਪਸ਼ਟੀਕਰਨ ਦੇ ਦਿਨ ਜਿਹੜੇ ਆ ਵੀਹ ਦਿਨ ਕਹਿੰਦੇ ਕਿ ਹੋਰ ਦੇ ਦਿੱਤੇ ਨੇ, ਇਹ ਕੀ ਮਾਮਲਾ ਪੂਰਾ?
ਹਾਂ ਬਿਲਕੁਲ ਜੀ, ਉਹਨਾਂ ਨੇ ਵੀਹ ਦਿਨ ਹੋਰ ਦਿੱਤੇ ਆ। ਇਹ ਹੁਣ ਵੀਹ ਦਿਨਾਂ ਦੇ ਵਿੱਚ ਕੀ ਕੀ ਨਿਕਲੂਗਾ ਇਹ ਸਮਾਂ ਦੱਸੂਗਾ, ਪਰ ਗੱਲ ਇਹ ਜੀ ਕਿ ਜਿਹੜੇ ਹੈਗੇ ਨੇ ਇਸ ਵੇਲੇ ਸਪਸ਼ਟੀਕਰਨ ਵਾਸਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਤੇ ਉਹਨਾਂ ਨੂੰ ਵੀਹ ਦਿਨ ਦਿੱਤੇ ਆ। ਪਿਛਲੇ ਦਿਨੀ ਆਪਾਂ ਜਾਣਦੇ ਜੀ ਕਿ ਪੰਜ ਪਿਆਰਿਆਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹੀ ਗਈ ਸੀ ਕਿ ਦਸ ਦਿਨ ਦੇ ਅੰਦਰ ਅੰਦਰ ਤੁਸੀਂ ਇੱਥੇ ਆ ਕੇ ਤੇ ਆਪਦੇ ਪੱਖ ਸਪਸ਼ਟੀਕਰਨ ਰੱਖ ਕੇ ਜਾਓ, ਇਹ ਗੱਲ ਕਹੀ ਸੀਗੀ। ਤੇ ਦੂਜੀ ਗੱਲ ਇਹ ਕਹੀ ਹੈ ਕਿ ਭਾਈ ਉਹ ਨਹੀਂ ਆਏ ਤਾਂ ਦਸ ਦਿਨ ਹੋਰ ਵਧਾਤੇ। ਸੁਖਬੀਰ ਬਾਦਲ ਹੋਰੀ ਫੇਰ ਨਹੀਂ ਗਏ ਤੇ ਹੁਣ ਇਹਨਾਂ ਨੇ ਪੰਜ ਪਿਆਰਿਆਂ ਨੇ ਉੱਥੋਂ ਵੀਹ ਦਿਨ ਸੁਖਬੀਰ ਬਾਦਲ ਨੂੰ ਹੋਰ ਦਿੱਤੇ ਆ। ਇਹ ਗੱਲ ਕਹੀ ਹੈ ਵੀ ਜੇਕਰ ਇਹ ਵੀਹ ਦਿਨਾਂ ਦੇ ਵਿੱਚ ਵਿੱਚ ਇੱਥੇ ਆ ਕੇ ਹਾਜ਼ਰ ਨਹੀਂ ਹੁੰਦੇ ਤਾਂ ਉਹ ਕਹਿੰਦੇ ਜੀ ਫਿਰ ਅਸੀਂ ਉਸ ਤੋਂ ਬਾਅਦ ਪੰਥਕ ਰਵਾਇਤਾਂ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਇਹਨਾਂ ਨੂੰ ਉਹ ਕਹਿੰਦੇ ਜੀ ਅਸੀਂ ਫਿਰ ਆਪਦੀ ਜਿਹੜਾ ਵੀ ਕਾਰਵਾਈ ਹੋਊਗੀ, ਸਜ਼ਾ ਹੋਊਗੀ, ਉਹ ਲਾਵਾਂਗੇ। ਸੋ ਵੇਹਨੇ ਭਾਈ ਇਹ ਵੀਹ ਦਿਨਾਂ ਦੇ ਵਿੱਚ ਵਿੱਚ ਪਹੁੰਚਦੇ ਕਿ ਨਹੀਂ ਪਹੁੰਚਦੇ। ਹਾਲੇ ਤੱਕ ਤਾਂ ਸੁਖਬੀਰ ਬਾਦਲ ਨੇ ਉੱਥੇ ਜਾਣ ਦੀ ਕੋਈ ਬਹੁਤੀ ਤਵੱਜੋ ਦਿੱਤੀ ਨਹੀਂ ਗੀ, ਤੇ ਹੋ ਸਕਦਾ ਭਾਈ ਉਹ ਚਲੇ ਵੀ ਜਾਣ ਜਾਂ ਨਹੀਂ ਚਲੇ ਜਾਣ, ਪਰ ਹਾਲ ਦੀ ਘੜੀ ਤਾਂ ਇਉਂ ਹੀ ਲੱਗਦਾ ਰਿਹਾ ਵੀ ਉਹਨਾਂ ਦਾ ਜਾਣਾ ਮੁਸ਼ਕਿਲ ਹੀ ਆ, ਕਿਉਂਕਿ ਉਹਨਾਂ ਨੇ ਇਸ ਗੱਲ ਨੂੰ ਕੋਈ ਬਹੁਤਾ ਸੀਰੀਅਸ ਕਹਿ ਦਈਏ ਵੀ ਲਿਆ ਵੀ ਨਹੀਂ ਗਾ ਵੀ ਭਾਈ ਉੱਧਰੋਂ ਕੋਈ ਇਸ ਤਰੀਕੇ ਦੇ ਨਾਲ ਆਇਆ ਹੁਕਮ। ਪਰ ਹਾਂ ਪਿਛਲੇ ਦਿਨੀ ਇਹ ਗੱਲ ਬੜੀ ਕਲੀਅਰ ਹੋ ਗਈ ਵੀ ਭਾਈ ਜਿਹੜੇ ਤਖਤਾਂ ਦੇ ਜਥੇਦਾਰ ਜਾਂ ਤਖਤਾਂ ਦੇ ਵਿੱਚ ਆਪਸ ਦੇ ਵਿੱਚ ਕਿਵੇਂ ਵਿਚਾਰਧਾਰਕ ਮਤਭੇਦ ਚੱਲਦੇ ਆ ਤੇ ਇੱਕ ਦੂਜੇ ਦੇ ਉੱਤੇ ਕਿਵੇਂ ਸ਼ਬਦ ਕਵਾਰ ਹੁੰਦੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਮਜੀਠੀਆ ਸਾਹਿਬ ਨੂੰ ਕਹਿੰਦੇ ਭਗਵੰਤ ਮਾਨ ਹੋਰਾਂ ਦੀ ਸਿਹਤ ਦਾ ਬਹੁਤ ਫਿਕਰ ਹੋਇਆ ਹੋਇਆ ਤੇ ਉਹਨਾਂ ਨੇ ਉਹਦੇ ਬਾਰੇ ਸਵਾਲ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਰੀ ਜਦੋਂ ਵੀ ਮੌਕਾ ਮਿਲਦਾ ਤੇ ਉਸ ਵੇਲੇ ਨਾ ਫਿਰ ਤੇ ਕੋਈ ਨਾ ਕੋਈ ਗੱਲ ਵਿੱਚੋਂ ਕੱਢ ਕੇ ਲਿਆਉਂਦੇ ਹੁੰਦੇ ਆ। ਉਹਨਾਂ ਦੇ ਵੱਲੋਂ ਹਮੇਸ਼ਾ ਜਿਹੜੀ ਆ ਉਹ ਕੋਈ ਨਾ ਕੋਈ ਗੱਲ ਐਸੀ ਕੱਢ ਕੇ ਲਿਆਂਦੀ ਜਾਂਦੀ ਆ ਜਿਹਦੇ ਕਰਕੇ ਕਈ ਵਾਰੀ ਵਿਵਾਦ ਵੀ ਪੈਦਾ ਹੁੰਦਾ। ਹੁਣ ਵੀ ਇਹਨਾਂ ਨੇ ਜਿਹੜੀ ਗੱਲ ਕਹੀ ਹੈ ਇੰਸਟਾਗ੍ਰਾਮ ਦੇ ਉੱਤੇ ਤੇ ਉਹ ਬੜੀ ਹੈਰਾਨੀਜਨਕ ਆ। ਇਹਨਾਂ ਨੇ ਦੋ ਟੁੱਕ ਕੇ ਗੱਲ ਕਹਿਤੀ ਆ। ਉਹ ਕਹਿੰਦੇ ਜੀ ਕਿ ਭਗਵੰਤ ਮਾਨ ਹੋਰੀਆਂ ਜਿਹੜੇ ਉਹ ਇੱਕ ਵਾਰ ਫਿਰ ਬਿਮਾਰ ਹੋ ਗਏ ਆ, ਇਹਨਾਂ ਨੇ ਇਲਾਜ ਦੇ ਵਾਸਤੇ ਤੇ ਪੀਜੀਆਈ ਦੇ ਵਿੱਚੋਂ ਡਾਕਟਰ ਬੁਲਾਏ ਗਏ ਆ। ਰੋਗ ਉਹੀ ਆ ਜਿਹੜਾ ਪਹਿਲਾਂ ਚੁੰਬੜਦਾ ਹੁੰਦਾ। ਇਹਨਾਂ ਨੇ ਇਹ ਗੱਲ ਕਹੀ ਆ ਕਿ ਦਾਰੂ ਦੀ ਵਾਧ ਘਾਟ ਦੇ ਵਿੱਚ ਸੀਐਮ ਸਾਹਿਬ ਢਿੱਲੇ ਹੋ ਗਏ ਆ ਤੇ ਪੀਜੀਆਈ ਦੇ ਵਿੱਚੋਂ ਡਾਕਟਰ ਬੁਲਾਏ ਗਏ ਆ ਤੇ Punjab ਦੀ ਸਰਕਾਰ ਮੁੱਖ ਮੰਤਰੀ ਸਾਹਿਬ ਦੀ ਸਿਹਤ ਦੇ ਬਾਰੇ ਬੁਲੇਟਿਨ ਜਾਰੀ ਕਰੇ। ਇਹਨਾਂ ਨੇ ਤਾਂ ਇਹ ਵੀ ਗੱਲ ਕਹੀ ਆ ਵੀ ਹੋ ਸਕਦਾ ਮੁੱਖ ਮੰਤਰੀ ਸਾਹਿਬ ਵੋਟਾਂ ਵਾਲੇ ਦਿਨ ਤੱਕ ਠੀਕ ਹੋਣ ਹੀ ਨਾ। ਸੋ ਮਤਲਬ ਇਹ ਜੀ ਕਿ ਮਜੀਠੀਆ ਹੋਰੀ ਆਰ ਲਾਉਣ ਦੀ ਕਸਰ ਕੋਈ ਨਹੀਂ ਛੱਡਦੇ ਹੁੰਦੇ। ਇੱਕ ਵਾਰੀ ਪੱਤਰਕਾਰ ਨੇ ਇਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਭਗਵੰਤ ਮਾਨ ਤੇ Punjab ਸਰਕਾਰ ਦੀ ਕੱਲੀ ਕੱਲੀ ਗੱਲ ਦੇ ਵੱਲ ਹੀ ਕਿਉਂ ਨਿਗਾਹ ਰੱਖਦੇ ਆ? ਉਹ ਕਹਿੰਦੇ ਜੀ ਮੇਰੇ ਉੱਤੇ ਵੀ ਤਾਂ ਨਿਗਾਹ ਰੱਖਦੇ ਵੀ ਐਸ I T ਦੇ ਵਿੱਚ ਕਿਹੜਾ ਮੈਂਬਰ ਸ਼ਾਮਲ ਕਰਕੇ ਮਜੀਠੀਆ ਨੂੰ ਕਿਵੇਂ ਤੰਗ ਕਰਨਾ, ਤੇ ਮੇਰੇ ਕੋਲੇ ਵੀ ਸੋਰਸ ਆ ਭਾਈ, ਮੈਂ ਉਹਨਾਂ ਸੋਰਸ ਦੇ ਰਾਹੀਂ, ਉਹਨਾਂ ਸਰੋਤਾਂ ਦੇ ਰਾਹੀਂ ਤੇ ਆਪਦਾ ਕੰਮ ਕਰ ਲੈਣਾ। ਸੋ ਇਸ ਤਰੀਕੇ ਦੀ ਗੱਲ ਉਹਨਾਂ ਨੇ ਕਹੀ ਸੀ। ਸੋ ਦੇਖਦੇ ਕੀ ਬਣਦਾ ਵੀ ਕੀ ਭਗਵੰਤ ਮਾਨ ਸਾਹਿਬ ਸੱਚੀ ਮੁੱਚੀ ਢਿੱਲੇ ਆ ਜਾਂ ਇਹ ਕੋਈ ਸਿਆਸੀ ਆਰ ਆ, ਜਾਂ ਭਗਵੰਤ ਮਾਨ ਹੋਰਾਂ ਨੇ ਦਾਰੂ ਦੀ ਵਾਧ ਘਾਟ ਆ, ਜਾਂ ਇਹ ਸਿਆਸੀ ਤੌਰ ਦੇ ਉੱਤੇ ਹੀ ਇੱਕ ਫੇਰ ਉਹਨਾਂ ਦੇ ਉੱਤੇ ਚਿੱਕੜ ਸੁੱਟਿਆ ਗਿਆ। ਇਹ ਹੁਣ ਉਹਨਾਂ ਦੀ ਸਿਹਤ ਦੇ ਬਾਰੇ ਜੇ ਉਹ ਮੰਨ ਲਓ ਅੱਜ ਸਾਹਮਣੇ ਆ ਜਾਂਦੇ ਆ ਜਾਂ ਕੱਲ੍ਹ ਸਾਹਮਣੇ ਆ ਜਾਂਦੇ ਆ ਤੇ ਫਿਰ ਪਤਾ ਲੱਗ ਜਾਣਾ ਜੀ।
ਜੀ ਟਹਿਣਾ ਸਾਹਿਬ, ਉੱਧਰ ਸੋਸ਼ਲ ਮੀਡੀਆ ਤੇ ਕੱਲ੍ਹ ਦੀ ਇੱਕ ਵੀਡੀਓ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀ ਹੈ। ਮੀਕਾ ਸਿੰਘ ਦੀ ਇਹ ਵੀਡੀਓ ਹੈ। ਕਹਿੰਦੇ ਮੀਕਾ ਸਿੰਘ ਦੇ ਵੱਲੋਂ ਕੰਚਨ ਕੁਮਾਰੀ ਦੇ ਕਾਤਲਾਂ ਨੂੰ ਸਵਾਲ ਕੀਤੇ ਗਏ, ਜਿਸ ਤੋਂ ਬਾਅਦ ਇਹ ਮੁੱਦਾ ਇੱਕ ਵਾਰ ਫਿਰ ਤੋਂ ਭਖ ਗਿਆ।
ਦੇਖੋ, ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ ਬਈ ਮੀਕਾ ਸਿੰਘ ਹੋਵੇ ਜਾਂ ਕੋਈ ਵੀ ਹੋਰ ਹੋਵੇ, ਤੇ ਇਹ ਆਪਾਂ ਕਿਸੇ ਨੂੰ ਇਹ ਨਹੀਂ ਗੱਲ ਕਹਿ ਸਕਦੇ ਵੀ ਭਾਈ ਤੂੰ ਆਪਣੇ ਵਿਚਾਰ ਨਾ ਰੱਖ। ਵਿਚਾਰ ਸਭ ਦੇ ਆਪੋ ਆਪਣੇ, ਜ਼ਰੂਰੀ ਨਹੀਂ ਕਿ ਜਿਹੜੇ ਮੇਰੇ ਵਿਚਾਰ ਆ ਤੇ ਉਹ ਵਿਚਾਰ ਆ ਜਿਹੜੇ ਉਹ ਤੁਹਾਡੇ ਵੀ ਹੋਣ। ਸਹਿਮਤੀ ਅਸਹਿਮਤੀ ਕਿਸੇ ਵੀ ਵਿਸ਼ੇ ਦੇ ਉੱਤੇ ਹੋਣੀ ਚਾਹੀਦੀ ਆ। ਇੱਕ ਸੁਰਤਾ ਤਾਂ ਕਿਸੇ ਵੀ ਨਹੀਂ ਗੱਲ ਦੇ ਵਿੱਚ ਹੁੰਦੀ ਜਿਹੜੀ ਮੈਂ ਗੱਲ ਕਰਾਂ ਤੇ ਇਹਦੇ ਨਾਲ ਵੀ ਹੋ ਸਕਦਾ ਨਹੀਂ ਵੀ ਭਾਈ ਕੋਈ ਤੁਸੀਂ ਸਹਿਮਤ ਹੋਵੋ ਤੇ ਤੁਹਾਡੀ ਗੱਲ ਨਾਲ ਜ਼ਰੂਰੀ ਨਹੀਂ ਕਿ ਮੈਂ ਸਹਿਮਤ ਹੋਵਾਂ, ਪਰ ਆਪਦੀ ਸਹਿਮਤੀ ਜਾਂ ਅਸਹਿਮਤੀ ਹੈ ਜਿਹੜੀ ਉਹ ਸਰਲ, ਸਪਸ਼ਟ ਤੇ ਬਿਨਾਂ ਕਿਸੇ ਲਾਗ ਲਪੇਟ ਦੇ ਤੇ ਚੰਗੇ ਤਰੀਕੇ ਦੇ ਨਾਲ ਆਪਣੀ ਗੱਲ ਹੈ ਜਿਹੜੀ ਉਹ ਰੱਖਣੀ ਚਾਹੀਦੀ ਆ। ਦੂਜੀ ਗੱਲ ਇਹ ਆ ਵੀ ਭਾਈ ਅੱਜ ਵੈਸੇ ਇੱਕ ਟ੍ਰੈਂਡ ਜਿਹਾ ਚੱਲਿਆ ਪਿਆ ਵੀ ਜੇ ਤੁਸੀਂ ਦੂਜੇ ਦੀ ਗੱਲ ਦੇ ਵਿੱਚ ਅਸਹਿਮਤੀ ਪ੍ਰਗਟਾਉਂਦੇ ਤਾਂ ਤੁਹਾਨੂੰ ਗੱਦਾਰ ਕਿਹਾ ਜਾਂਦਾ, ਇਹ ਵਿਕ ਗਿਆ ਓਏ, ਖਰੀਦ ਲਿਆ ਓਏ, ਫਲਾਨਾ ਓਏ, ਕਿਉਂਕਿ ਉਹ ਜਿਹੜੇ ਲੱਕੜ ਸਰੇ ਜਿਹੇ ਆ ਉਹਨਾਂ ਦੀ ਵਿਚਾਰ ਹੀ ਇੱਦਾਂ ਦੇ ਹੁੰਦੇ ਆ। ਹੁਣ ਤੁਸੀਂ ਦੇਖੋ ਵੀ ਅੱਜ ਮਹਿਰੋਂ ਦੀ ਫੋਟੋ ਪਾ ਦਿਓ, ਅੰਮ੍ਰਿਤਪਾਲ ਮਹਿਰੋਂ ਦੀ, ਉੱਤੇ ਲਿਖ ਦਿਓ ਕੀ ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਾਂ ਉਹਦੇ ਸਾਥੀਆਂ ਦੇ ਵੱਲੋਂ ਕੀਤੇ ਗਏ ਕਤਲ ਦੇ ਨਾਲ ਸਹਿਮਤ ਹੋ ਜਾਂ ਨਹੀਂ, ਤੇ ਅੱਗੋਂ ਉੱਤਰ ਕੀ ਮਿਲਦਾ? ਅਸੀਂ ਸਹਿਮਤ ਹਾਂ। ਜੇ ਤੁਸੀਂ ਕਹਿ ਦੋ ਜੀ ਕਿ ਮੈਂ ਤਾਂ ਸਹਿਮਤ ਨਹੀਂ ਹਾਂ, ਤੇ ਲੋਕ ਤੁਹਾਨੂੰ ਗਾਲਾਂ ਕੱਢਦੇ ਆ, ਲੋਕ ਕਹਿੰਦੇ ਵਿਕ ਗਿਆ, ਇਹ ਗੱਦਾਰ ਹੈ। ਜਿੰਨੀਆਂ ਗਾਲਾਂ ਗੰਦੀਆਂ ਲੋਕ ਕੱਢਦੇ ਆ ਉਹ ਕਮਲ ਕੌਰ ਦੀਆਂ ਟਿੱਪਣੀਆਂ ਤੋਂ ਗੰਦੀਆਂ ਹੁੰਦੀਆਂ। ਇਹਦਾ ਮਤਲਬ ਇਹ ਆ ਵੀ ਜੇ ਕਮਲ ਕੌਰ ਨੂੰ ਅਸ਼ਲੀਲ ਕੰਟੈਂਟ ਦੇ ਕਰਕੇ ਮਾਰਿਆ ਗਿਆ ਤੇ ਜਿਹੜੇ ਥੱਲੇ ਟਿੱਪਣੀਆਂ ਦੇ ਰੂਪ ਦੇ ਵਿੱਚ ਗੰਦੀਆਂ ਗਾਲਾਂ ਕੱਢਦੇ, ਸਾਰੇ ਪਾਰਕ ਦੇ ਵਿੱਚ ਲਿਜਾ ਕੇ, ਪਾਰਕਿੰਗ ਦੇ ਵਿੱਚ ਲਿਜਾ ਕੇ ਇਹਨਾਂ ਦਾ ਗਲ ਘੁੱਟ ਦੇਣਾ ਚਾਹੀਦਾ।
ਇਹਦਾ ਮਤਲਬ ਵੀ ਸਾਰੇ ਇਹ ਗਲ ਘੁਟਾਉਣ ਦੇ ਕਾਬਲ ਆ, ਕਿਉਂਕਿ ਤੁਸੀਂ ਇਹ ਕਹੋ ਜੀ ਕਿ ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ, ਪਰ ਕਿਸੇ ਦੀ ਧੀ ਦੇ ਬਾਰੇ, ਭੈਣ ਦੇ ਬਾਰੇ, ਮਾਂ ਦੇ ਬਾਰੇ, ਕੋਈ ਹੋਰ ਟੱਬਰ ਦੇ ਜੀਆਂ ਦੇ ਬਾਰੇ ਗੰਦੀਆਂ ਗੱਲਾਂ ਕਹਿਣੀਆਂ, ਇਹਦਾ ਮਤਲਬ ਸਾਰੇ ਗਲ ਘੁੱਟਣ ਦੇ ਕਾਬਲ ਹੀ ਆ ਇਹ। ਉਸ ਤੋਂ ਅਗਲੀ ਗੱਲ ਆ ਵੀ ਕੱਲ੍ਹ ਮੀਕਾ ਸਿੰਘ ਨੇ ਆਪਦੇ ਵਿਚਾਰ ਰੱਖੇ, ਉਹ ਕਹਿੰਦਾ ਵੀ ਇਹ ਕਿਹੜੀ ਸਿੱਖੀ ਆ, ਇਹ ਕਿਹੜਾ ਸਿੱਖ ਯੋਧਾਗਿਰੀ ਆ ਵੀ ਭਾਈ ਆਪਾਂ ਇੱਕ ਕੁੜੀ ਨੂੰ ਮਾਰ ਦਈਏ, ਇੱਕ ਔਰਤ ਨੂੰ ਮਾਰ ਦਈਏ। ਕਿਸੇ ਨੂੰ ਸਮਝਾਉਣ ਦੇ ਤਰੀਕੇ ਹੋਰ ਵੀ ਬਹੁਤ ਹੁੰਦੇ ਆ। ਤੇ ਦੁੱਖ ਇਸ ਗੱਲ ਦਾ ਵੀ ਚੰਗੀਆਂ ਭਲੀਆਂ ਦਾੜ੍ਹੀਆਂ ਵਾਲੇ, ਚੰਗੀਆਂ ਪੱਗਾਂ ਵਾਲੇ, ਸੋਹਣੀਆਂ ਪੱਗਾਂ ਵਾਲਿਆਂ ਨੇ ਉਹਦੀ ਉਹ ਧੀ ਭੈਣ ਕੀਤੀ ਆ ਵੀ ਇਹਨਾਂ ਨੇ ਸਾਰਿਆਂ ਨੂੰ ਪਾਰਕ ਦੇ ਵਿੱਚ ਲੈ ਜਾਣਾ ਚਾਹੀਦਾ, ਪਾਰਕਿੰਗ ਦੇ ਵਿੱਚ, ਕਿਉਂਕਿ ਇਹਨਾਂ ਨੇ ਕਮਲ ਕੌਰ ਤੋਂ ਵੀ ਗੰਦੀਆਂ ਗੱਲਾਂ ਕੀਤੀਆਂ। ਸੋ ਮੈਨੂੰ ਹੈਰਾਨੀ ਹੁੰਦੀ ਹੈ ਵੀ ਭਾਈ ਅਸਹਿਮਤੀ ਪ੍ਰਗਟਾਉਣਾ ਅੱਜ Punjab ਦੇ ਵਿੱਚ ਗੁਨਾਹ ਬਣ ਗਿਆ। ਮੈਨੂੰ ਚੰਗੀ ਤਰ੍ਹਾਂ ਚੇਤੇ ਜਦੋਂ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਆਈ ਹਲੇ, ਉਦੋਂ ਜੇ ਆਪਾਂ ਇਹ ਗੱਲ ਕਹਿ ਦਿੰਦੇ ਸੀ ਨਾ ਪੱਤਰਕਾਰ ਦੇ ਤੌਰ ਦੇ ਉੱਤੇ ਕਿ ਵਕਤ ਦੱਸੂਗਾ ਵੀ ਭਾਈ ਆਮ ਆਦਮੀ ਪਾਰਟੀ ਕਸਵੱਟੀ ਤੇ ਖਰੀ ਉਤਰਦੀ ਹੈ ਕਿ ਨਹੀਂ ਉਤਰਦੀ, ਤਾਂ ਲੋਕ ਤੁਹਾਨੂੰ ਗਾਲਾਂ ਕੱਢਦੇ ਹੁੰਦੇ ਸੀ ਵੀ ਤੁਸੀਂ ਗੱਦਾਰ ਹੋ, ਤੁਸੀਂ ਵਿਕ ਗਏ ਹੋ, ਤੇ ਅੱਜ ਸਾਰੇ ਜਾਣੇ ਆਪ ਗਾਲਾਂ ਕੱਢੀ ਜਾਂਦੇ ਆ, ਕਿਉਂਕਿ ਲੋਕਾਂ ਦਾ ਪਤਾ ਥੋੜ੍ਹੀ ਹੁੰਦਾ ਵੀ ਲੋਕ ਕਿਹੜੇ ਪਾਸੇ ਨੂੰ ਤੁਰ ਪੈਣ, ਭੇਡਾਂ ਵਾਂਗੂ ਆ ਜਿੱਧਰ ਨੂੰ ਤੁਰ ਪਏ ਤੁਰ ਪਏ। ਸੋ ਗੱਲ ਇਹ ਜੀ ਕਿ ਵਕਤ ਦੱਸੂਗਾ ਬਣਦਾ ਕੀ ਆ, ਵਕਤ ਦੱਸੂਗਾ ਇਸ ਕਤਲ ਤੋਂ ਬਾਅਦ, ਕਮਲ ਕੌਰ ਦੇ ਤੁਰ ਜਾਣ ਤੋਂ ਬਾਅਦ ਤੇ ਭਾਈ ਇਹ ਵਿੱਚ ਹੁਣ Punjab ਦੇ ਲੋਕਾਂ ਦੀ ਮਾਨਸਿਕਤਾ ਵਿੱਚੋਂ ਅਸ਼ਲੀਲਤਾ ਮੁੱਕੀ ਹੈ ਕਿ ਨਹੀਂ ਮੁੱਕੀ, ਇਹ ਲਈ ਆਪਾਂ ਨੂੰ ਮੇਰੇ ਖਿਆਲ ਮਹੀਨਾ ਡੇਢ ਮਹੀਨੇ ਦੀ ਵੇਟ ਕਰਨੀ ਪੈਣੀ ਹੈ ਜੀ।
ਜੀ ਬਿਲਕੁਲ, ਤੁਹਾਡੀਆਂ ਗੱਲਾਂ ਸਹੀ ਨੇ ਟਹਿਣਾ ਸਾਹਿਬ, ਇਹ ਤਾਂ ਸਮਾਂ ਤੈਅ ਕਰੂਗਾ ਵੀ ਕੀ ਬਣਦਾ ਕੀ ਨਹੀਂ। ਖੈਰ, ਉਧਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੁਬਈ ਭੱਜਣ ਦੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਪੁਲਿਸ ਨੇ ਇਹ ਗੱਲ ਕਹੀ ਆ ਕਿ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਗੱਡੀ ਦੇ ਵਿੱਚ ਹੀ ਉਹਦਾ ਕਤਲ ਕੀਤਾ ਸੀਗਾ ਇਸ ਕੁੜੀ ਦਾ, ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਦੋ ਸਾਥੀ ਉਹ ਤਾਂ ਫੜ ਲਏ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਸਕਾਰਪੀਓ ਗੱਡੀ ਦੇ ਉੱਤੇ amritsar ਪਹੁੰਚਿਆ। ਇਹਨੇ ਐਮੀਰੇਟਸ ਦੀ ਫਲਾਈਟ ਲਈ ਤੇ ਇਹ ਜੀ ਵਿਦੇਸ਼ ਦੇ ਵੱਲ ਭੱਜ ਗਿਆ, ਯਾਨੀ ਕਿ ਦੁਬਈ ਦੇ ਵੱਲ ਭੱਜ ਗਿਆ। ਹੁਣ ਇਹ ਵੀ ਹੋ ਸਕਦਾ ਵੀ ਭਾਈ ਉਹਦੇ ਸਾਥੀਆਂ ਨੂੰ ਪਤਾ ਹੀ ਨਾ ਹੋਵੇ ਜੀ ਕਿ ਮਹਿਰੋਂ ਨੇ ਇੱਦਾਂ ਭੱਜ ਜਾਣਾ, ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ ਜੀ ਕਿ ਮਹਿਰੋਂ ਕੋਲੇ ਟਿਕਟ ਹੈਗੀ ਆ। ਇਹ ਹੋ ਸਕਦਾ ਵੀ ਭਾਈ ਉਹਨਾਂ ਨੂੰ ਪਤਾ ਵੀ ਹੋਵੇ, ਤੇ ਇਹ ਹੁਣ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਵੀ ਉਹ ਇਹਦੇ ਬਾਰੇ ਕੀ ਵਿਚਾਰ ਦਿੰਦੇ ਆ ਜਦੋਂ ਕੋਈ ਜ਼ਮਾਨਤ ਮਿਲਦੀ ਆ ਜਾਂ ਜਦੋਂ ਹੁਣ ਕੋਈ ਮੀਡੀਆ ਦੇ ਮੂਹਰੇ ਆਉਣਗੇ ਕਿਸੇ ਵੇਲੇ, ਤੇ ਇਹ ਵਕਤ ਦੱਸੂਗਾ। ਪਰ ਅੰਮ੍ਰਿਤਪਾਲ ਮਹਿਰੋਂ ਨੂੰ ਵਿਦੇਸ਼ ਭੱਜਣ ਦੀ ਲੋੜ ਕਿਉਂ ਪਈ? ਹੁਣ ਕੱਲ੍ਹ ਮੈਂ ਘੁੰਮਣ ਭਰਾ ਜਿਹੜੇ ਵਕੀਲ ਆ ਉਹਨਾਂ ਦਾ ਵੀ ਇੱਕ ਬਿਆਨ ਸੁਣਿਆ, ਉਹ ਕਹਿੰਦੇ ਜੀ ਕਿ ਬਿਲਕੁਲ ਮਹਿਰੋਂ ਦੇ ਨਾਲ ਸਾਡਾ ਸੰਪਰਕ ਹੋਇਆ, ਉਹ ਸਰੈਂਡਰ ਕਰਨ ਨੂੰ ਤਿਆਰ ਆ। ਉਹਨੇ ਉਹ ਕਹਿੰਦੇ ਜੀ ਕਿ ਜੇ ਕਿਸੇ ਨੇ ਵੀਡੀਓ ਬਣਾ ਕੇ ਕਿਸੇ ਨੂੰ ਧਮਕੀ ਦਿੱਤੀ, ਇਹਦਾ ਮਤਲਬ ਇਹ ਨਹੀਂ ਕਿ ਕਤਲ ਉਹਨੇ ਹੀ ਕੀਤਾ। ਉਹਦਾ ਇਹ ਵੀ ਗੱਲ ਕਹਿੰਦੇ, ਉਹ ਕਹਿੰਦੇ ਜੀ ਕਿ ਉਹਦੇ ਨਾਲ ਕੋਈ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਉਹਦੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਪਰ ਉਹ ਸਰੈਂਡਰ ਕਰਨ ਨੂੰ ਤਿਆਰ ਆ। ਸੋ ਉਹਨਾਂ ਨੇ ਆਹ ਗੱਲ ਕਹਿਤੀ ਆ। ਸੋ ਪਤਾ ਨਹੀਂ ਭਾਈ ਆਉਂਦੇ ਸਮੇਂ ਦੇ ਵਿੱਚ ਵਿੱਚੋਂ ਹੋਰ ਕੀ ਕੀ ਨਿਕਲ ਕੇ ਆਉਣਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ Punjab ਦੇ ਵਿੱਚ ਇਸ ਵੇਲੇ ਇਉਂ ਲੱਗਦਾ ਜਿੰਨੇ ਲੋਕ ਇਹ ਗੱਲ ਕਹਿ ਰਹੇ ਕਿ ਅਸੀਂ ਅਸ਼ਲੀਲਤਾ ਦੇ ਖਿਲਾਫ ਆ, ਜਿਹਨੂੰ ਵੀ ਵੇਖਦੇ ਆ ਵੀ ਭਾਈ ਅਸੀਂ ਕੰਟੈਂਟ ਮੁੱਕਣਾ ਚਾਹੀਦਾ, ਬਿਲਕੁਲ ਠੀਕ ਆ, ਮੁੱਕਣਾ ਹੀ ਚਾਹੀਦਾ। ਪਰ ਮੈਨੂੰ ਤਾਂ ਟਿੱਪਣੀਆਂ ਵੇਖ ਕੇ ਇਉਂ ਲੱਗਦਾ ਵੀ ਭਾਈ Punjab ਦੇ ਵਿੱਚ ਦੁੱਧ ਧੋਤਿਆਂ ਦੀ ਗਿਣਤੀ ਬਹੁਤ ਆ, Punjab ਦੇ ਵਿੱਚ ਗਾਲ ਹੀ ਕੋਈ ਨਹੀਂ ਕੱਢਦਾ, Punjab ਦੇ ਵਿੱਚ ਅਸ਼ਲੀਲ ਗੱਲ ਹੀ ਕੋਈ ਨਹੀਂ ਕਰਦਾ, Punjab ਦੇ ਵਿੱਚ ਦੋ ਅਰਥੀ ਗੱਲਾਂ ਹੀ ਨਹੀਂ ਕੋਈ ਕਰਦਾ। ਮੈਨੂੰ ਲੱਗਦਾ ਵੀ Punjab ਸਭ ਤੋਂ ਵੱਡਾ ਸ਼ਰੀਫ ਹੋ ਗਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਭੂਰੀ ਵਾਲੇ ਜਿਹੜੇ ਡੇਰੇ ਦੇ ਮੁਖੀ ਨੇ ਸ਼ੰਕਰਾਨੰਦ, ਉਹਨਾਂ ਤੇ ਕਹਿੰਦੇ ਪਰਚਾ ਦਰਜ ਹੋ ਗਿਆ ਜੀ, ਕਿਉਂ?
ਹਾਂ, ਉਹਨਾਂ ਦੇ ਤਾਂ ਪਰਚਾ ਦਰਜ ਹੋ ਗਿਆ ਜੀ, ਕਿਉਂਕਿ ਉਹਨਾਂ ਦੀ ਇੱਕ ਕਥਿਤ ਤੌਰ ਦੇ ਉੱਤੇ ਨਾ ਔਰਤ ਦੇ ਨਾਲ ਨੀਲੀ ਵੀਡੀਓ ਸਾਹਮਣੇ ਆਈ ਹੈ, ਜਿਹਦੇ ਕਰਕੇ ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ। ਇਹ ਖਬਰ ਤਾਂ ਪਿਛਲੇ ਕਈ ਦਿਨਾਂ ਤੋਂ ਸੁਲਗਦੀ ਸੀ, ਪਰ ਗੱਲ ਇਹ ਜੀ ਕਿ ਹੋਰ ਖਬਰਾਂ ਦੇ ਵਿੱਚ ਇਹ ਖਬਰ ਲੁਕ ਗਈ ਸੀ। ਆ ਮਹਿਰੋਂ ਵਾਲੇ ਕੇਸ ਦੇ ਵਿੱਚ ਇਹ ਖਬਰ ਵੀ ਲੁਕ ਗਈ ਸੀ, ਸੋ ਜਿਹਦੇ ਕਰਕੇ ਇਹ ਜਿਹੜਾ ਮਾਮਲਾ ਤੇ ਇਹ ਥੋੜ੍ਹਾ ਜਿਹਾ ਉਰੇ ਪਰੇ ਹੋ ਗਿਆ, ਪਰ ਹੁਣ ਪਰਚਾ ਦਰਜ ਹੋ ਗਿਆ ਤੇ ਪਰਚਾ ਦਰਜ ਤੋਂ ਬਾਅਦ ਭਾਈ ਹੁਣ ਖਬਰਾਂ ਆ ਗਈਆਂ ਕਿ ਭਾਈ ਹੁਣ ਜਿਹੜੀ ਭਾਵਨਾ ਭੜਕਾਉਣ ਦਾ, ਭਾਵਨਾ ਭੜਕਣ ਦਾ ਪਰਚਾ ਦਰਜ ਆ, ਕਿਸੇ ਔਰਤ ਦੇ ਵੱਲੋਂ ਦੋਸ਼ ਨਹੀਂ ਲਾਇਆ ਗਿਆ ਵੀ ਮੇਰੇ ਨਾਲ ਜ਼ਿਆਦਤੀ ਕੀਤੀ ਗਈ ਹੈ ਜਾਂ ਕੁਝ ਹੈ। ਇਹ ਤਾਂ ਜੀ ਪਤਾ ਲੱਗਾ ਜੀ ਕਿ ਕੁਝ ਕੁ ਲੋਕਾਂ ਦੀ ਸ਼ਿਕਾਇਤ ਦੇ ਉੱਤੇ ਕਿ ਭਾਈ ਸਾਡੀ ਭਾਵਨਾ ਭੜਕੀ ਆ ਤੇ ਤਾਂ ਪਰਚਾ ਦਰਜ ਕੀਤਾ ਗਿਆ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਜਿਹੜੇ ਸਵਾਮੀ ਸ਼ੰਕਰਾਨੰਦ ਆ ਤੇ ਇਹਨੂੰ ਗੱਦੀ ਤੋਂ ਵੀ ਲਾਹ ਦਿੱਤਾ ਗਿਆ ਤੇ ਕਹਿੰਦੇ ਆ ਵੀ ਭਾਈ ਇਹਦੇ ਵਿੱਚ ਜੇਕਰ ਪੜਤਾਲ ਹੋਵੇ ਸਹੀ ਤਰੀਕੇ ਦੇ ਨਾਲ, ਸ਼ਾਇਦ ਵਿੱਚੋਂ ਕਈ ਹੋਰ ਜਾਣਕਾਰੀਆਂ ਨਿਕਲ ਕੇ ਆਉਣਗੀਆਂ।
ਜੀ ਤੇ ਟਹਿਣਾ ਸਾਹਿਬ, ਸ਼੍ਰੋਮਣੀ ਕਮੇਟੀ ਕਹਿੰਦੇ ਪਾਕਿਸਤਾਨ ਜੱਥਾ ਨਹੀਂ ਭੇਜੇਗੀ ਜੀ, ਕਿਉਂ?
ਦੇਖੋ, ਜਿਹੜੇ ਹਾਲਾਤ ਬਣੇ ਹੋਏ ਨਾ ਦੋਵਾਂ ਦੇਸ਼ਾਂ ਦੇ ਜੀ, ਉਹਦੇ ਮੁਤਾਬਕ ਤਾਂ ਭੇਜਣਾ ਵੀ ਨਹੀਂ ਚਾਹੀਦਾ, ਹਾਲ ਦੀ ਘੜੀ ਤੇ ਜਾਊਗਾ ਵੀ ਨਹੀਂ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਗੱਲ ਕਹੀ ਆ ਵੀ ਭਾਈ ਹਰ ਸਾਲ ਹੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਮੌਕੇ ਜਿਹੜਾ ਜੱਥਾ ਜਾਂਦਾ ਹੁੰਦਾ ਜੀ ਪਾਕਿਸਤਾਨ ਦੇ ਵੱਲ, ਉਹਦੇ ਲਈ ਕਹਿੰਦੇ ਜੀ ਕਿ ਸ਼ਰਧਾਲੂਆਂ ਨੇ ਆਪਣੇ ਪਾਸਪੋਰਟ ਤਾਂ ਜਮ੍ਹਾਂ ਕਰਵਾਤੇ ਸੀਗੇ ਸ਼੍ਰੋਮਣੀ ਕਮੇਟੀ ਦੇ ਵਿੱਚ, ਪਰ ਐਤਕੀ ਨਹੀਂ ਜਾਇਆ ਜਾਊਗਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹਾਲਾਤ ਨੂੰ ਦੇਖ ਕੇ, ਹਾਲਾਤ ਦੇ ਮੱਦੇਨਜ਼ਰ ਤੇ ਕਈ ਵੀਜ਼ੇ ਦੀਆਂ ਪ੍ਰਸਥਿਤੀਆਂ ਉਹਦੇ ਮੱਦੇਨਜ਼ਰ ਤੇ ਜੋ ਦੋਵਾਂ ਦੇਸ਼ਾਂ ਦੇ ਵਿੱਚ ਮਾਹੌਲ ਬਣਿਆ ਹੋਇਆ ਉਹਦੇ ਮੱਦੇਨਜ਼ਰ ਇਹ ਜੱਥਾ ਨਹੀਂ ਜਾਊਗਾ। ਸੋ ਦੇਖਦੇ ਭਾਈ ਵੀ ਕੀ ਬਣਦਾ। ਫਿਲਹਾਲ ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਨਹੀਂ ਖੁੱਲ੍ਹਿਆ। ਲੋੜ ਵੀ ਹੈ ਤੇ ਮੰਗ ਵੀ ਹੈ ਇਸ ਗੱਲ ਦੀ ਕਿ ਭਾਈ ਕਰਤਾਰਪੁਰ ਸਾਹਿਬ ਦਾ ਲਾਂਘਾ ਛੇਤੀ ਖੁੱਲ੍ਹੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਜਜ਼ਬਾਤ ਦੀ ਕਦਰ ਵੀ ਕਰਨੀ ਚਾਹੀਦੀ ਹੈ ਤੇ ਲੋੜ ਆ ਇਸ ਵੇਲੇ ਵੀ ਭਾਈ ਇਹ ਲਾਂਘਾ ਖੋਲ੍ਹਿਆ ਜਾਵੇ, ਕਿਉਂਕਿ ਜੇ ਅੱਜ ਏਅਰਪੋਰਟ ਸ਼ੁਰੂ ਹੋ ਗਏ ਆ, ਜੇਕਰ ਅੱਜ ਬਾਕੀ ਸਭ ਚੀਜ਼ਾਂ ਸ਼ੁਰੂ ਹੋ ਗਈਆਂ ਤੇ ਫਿਰ ਭਾਈ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹ ਦੇਣਾ ਚਾਹੀਦਾ। ਫਿਰ ਇਹ ਕਿਹੜੇ ਕਾਰਨ ਕਰਕੇ ਨਹੀਂ ਖੋਲ੍ਹਿਆ ਜਾ ਰਿਹਾ, ਇਹ ਵੀ ਲੋਕਾਂ ਦੇ ਮਨਾਂ ਵਿੱਚ ਰੋਸ ਵੀ ਹੈ ਤੇ ਸਵਾਲ ਵੀ ਹੈ।
ਜੀ ਤੇ ਟਹਿਣਾ ਸਾਹਿਬ, ਉਧਰ ਰਾਜਕੋਟ ਦੇ ਵਿੱਚ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਹੋਰਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਉਸ ਅੰਤਿਮ ਸੰਸਕਾਰ ਲੰਘੇ ਕੱਲ੍ਹ ਕਰ ਦਿੱਤਾ ਗਿਆ। ਲੰਘੇ ਕੱਲ੍ਹ ਰਾਤੀ ਦਸ ਵਜੇ ਦੇ ਕਰੀਬ ਇਹਨਾਂ ਦਾ ਸੰਸਕਾਰ ਕੀਤਾ ਗਿਆ, ਕਿਉਂਕਿ ਜੋ ਅਹਿਮਦਾਬਾਦ ਦੇ ਵਿੱਚ ਪੰਜ ਦਿਨ ਪਹਿਲਾਂ ਤੇ ਜਹਾਜ਼ ਹਾਦਸਾ ਵਾਪਰਿਆ ਤੇ ਉਹਦੇ ਵਿੱਚ ਆਪਾਂ ਜਾਣਦੇ ਕਿ ਬਹੁਤ ਕੁਝ ਗਵਾਇਆ, ਤੇ ਦੇਸ਼ ਦੇ ਵਿਦੇਸ਼ ਦੇ ਬਹੁਤ ਸਾਰੇ ਲੋਕ ਆ ਜਿਹੜੇ ਉਹਦੇ ਵਿੱਚ ਮਾਰੇ ਗਏ ਤੇ ਕਿਸੇ ਦੀ ਵੀ ਲਾਸ਼ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਛਾਣੀ ਨਹੀਂ ਜਾ ਸਕੀ। ਸੋ ਪਤਾ ਲੱਗਾ ਜੀ ਕਿ ਸਭ ਨੂੰ ਜਿ- ਜਿਨ੍ਹਾਂ ਦੀਆਂ ਲਾਸ਼ਾਂ ਦੇਹਾਂ ਜਿਹੜੀਆਂ ਉਹ ਪਰਿਵਾਰਕ ਮੈਂਬਰਾਂ ਨੂੰ ਸੌਂਪੀਆਂ ਗਈਆਂ, ਸਭ ਦਾ D N A test match ਕਰਕੇ ਸੌਂਪੀਆਂ ਗਈਆਂ। ਵਿਜੇ ਰੂਪਾਣੀ ਸਾਹਿਬ ਵੀ ਉਹਨਾਂ ਦੇ ਵਿੱਚੋਂ ਇੱਕ ਆ ਜਿਹੜੀ ਡੀ ਐਨ ਏ ਦੀ ਟੈਸਟ ਕਰਕੇ ਤੇ ਮੈਚਿੰਗ ਤੋਂ ਬਾਅਦ ਪਰਿਵਾਰ ਨੂੰ ਮ੍ਰਿਤਕ ਦੇਹ ਸੌਂਪੀ ਗਈ ਆ। ਸੋ ਕੱਲ੍ਹ ਉਹਨਾਂ ਨੂੰ ਰਾਜਕੋਟ ਦੇ ਵਿੱਚ ਲਿਆਂਦਾ ਗਿਆ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹਨਾਂ ਦੀ ਜਿਹੜੀ ਮ੍ਰਿਤਕ ਦੇਹ ਰੱਖੀ ਗਈ ਹੈ ਲੋਕਾਂ ਦੇ ਦਰਸ਼ਨਾਂ ਵਾਸਤੇ। ਫਿਰ ਇਹਨਾਂ ਨੂੰ ਪਤਾ ਲੱਗਾ ਜੀ ਗਲੀਆਂ ਦੇ ਵਿੱਚ ਦੀ ਲੰਘਦੇ ਹੋਏ ਸ਼ਮਸ਼ਾਨ ਘਾਟ ਲੈ ਕੇ ਗਏ ਆ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆ ਜਿਹੜੇ ਸੜਕਾਂ ਦੇ ਉੱਤੇ ਆ ਗਏ ਤੇ ਆਪਦੇ ਨੇਤਾ ਨੂੰ ਵੇਖਣ ਦੇ ਲਈ। ਸੋ ਕੱਲ੍ਹ ਇਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਉਹ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਜਿਹੜਾ ਪਾਇਲਟ ਸੀ ਨਾ ਇਸ ਜਹਾਜ਼ ਦਾ, ਏਅਰ India ਵਾਲੇ ਜਹਾਜ਼ ਜਿਹੜਾ ਕ੍ਰੈਸ਼ ਹੋਇਆ ਪੰਜ ਦਿਨ ਪਹਿਲਾਂ ਅਹਿਮਦਾਬਾਦ ਦੇ ਵਿੱਚ, ਉਹਨੇ ਜੀ ਮੇ ਡੇ ਕਾਲ ਕੀਤੀ ਜਦੋਂ ਵੀ ਭਾਈ ਇਹ ਜਹਾਜ਼ ਹੁਣ ਫਟ ਜਾਣਾ, ਡਿੱਗ ਪੈਣਾ। ਉਹਦੇ ਵਿੱਚ ਉਹਨੇ ਤਿੰਨ ਚਾਰ ਸੈਕਿੰਡ ਦੇ ਵਿੱਚ ਕੁਝ ਗੱਲਾਂ ਕਹੀਆਂ। ਪਾਇਲਟ ਨੇ ਗੱਲ ਕਹੀ ਹੈ ਕਿ ਜਹਾਜ਼ ਨੂੰ ਥਰਸਟ ਨਹੀਂ ਮਿਲ ਰਿਹਾ ਤੇ ਜਹਾਜ਼ ਦੀ ਲਾਈਟ ਬੰਦ ਹੋ ਰਹੀ ਹੈ, ਇਹ ਡਿੱਗ ਰਿਹਾ ਤੇ ਸ਼ਾਇਦ ਅਸੀਂ ਕੋਈ ਨਾ ਬਚ ਗਏ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਜੀ ਵੱਖ-ਵੱਖ ਥਾਵਾਂ ਦੇ ਉੱਤੇ ਮੀਂਹ ਪਿਆ ਰਾਤ। ਮੇਰੇ ਸਾਥੀਆਂ ਨੇ ਹੁਣ ਮੈਨੂੰ ਕਿਸੇ ਨੇ ਦੱਸਿਆ ਮੋਗੇ ਬੜਾ ਮੀਂਹ ਪਿਆ, ਕਿਸੇ ਨੇ ਬਰਨਾਲਾ ਬੜਾ ਮੀਂਹ ਪਿਆ। ਜਦੋਂ ਤੱਕ ਮੈਂ ਸਵੇਰੇ ਉੱਠਿਆ ਤੇ jalandhar ਦੇ ਵਿੱਚ ਵੀ ਕਿਣਮਣ ਕਿਣਮਣ ਹੋਈ ਜਾਂਦੀ ਸੀਗੀ। jalandhar 'ਚ ਕੋਈ ਭਰਵਾਂ ਮੀਂਹ ਤਾਂ ਨਹੀਂ ਪਿਆ, ਪਰ ਬੱਦਲਵਾਈ ਆ ਤੇ ਮਾਮੂਲੀ ਜਿਹਾ ਮੀਂਹ ਕਣੀਆਂ ਜਿਹੀਆਂ ਪਈ ਜਾਂਦੀਆਂ ਸੀ। Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਾਤ ਮੀਂਹ ਪਿਆ, ਕਈ ਥਾਵਾਂ ਦੇ ਉੱਤੇ ਭਰਵਾਂ, ਕਈ ਥਾਵਾਂ ਤੇ ਥੋੜ੍ਹਾ ਬਹੁਤ, ਤੇ ਪਰ ਪੂਰੇ Punjab ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਹੈਗੀ ਆ ਤੇ ਬੱਦਲਵਾਈ ਇਸ ਵੇਲੇ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।